ਦੇ ਅੰਦਰ ਬੱਚਾ ਪਿਆ ਹੋਊਗਾ, ਉਹਦਾ ਪੇਟ ਫੁੱਲਣਾ ਸ਼ੁਰੂ ਕਰ ਦਿੰਦਾ। ਘੱਟ ਖਾਊਗਾ, ਥੋੜ੍ਹਾ ਜਿਹਾ ਖਾਊਗਾ, ਉਹਨੂੰ ਪਚਾਊਗਾ, ਫਿਰ ਗੋਹਾ ਕਰਕੇ ਫਿਰ ਦੁਬਾਰਾ ਖਾਊਗਾ। ਐਂ ਨਹੀਂ ਹੈਗਾ ਜਿਵੇਂ ਨਾਰਮਲ ਪਸ਼ੂ ਸੱਜਰ ਸੂਇਆ ਪੱਠੇ ਚੱਕ ਲੈਂਦਾ ਜਾਂ ਦੋ ਮਹੀਨੇ ਦਾ ਗੱਭਣ ਜਾਂ ਮਹੀਨੇ ਦੀ ਗੱਭਣ ਪੱਠੇ ਚੱਕ ਲਈ, ਉਸ ਤਰੀਕੇ ਨਾਲ ਨਹੀਂ ਖਾ ਸਕਦਾ ਪਸ਼ੂ। ਉਹਦੇ 'ਚ ਫੀਡ ਇਹੋ ਜਿਹੀ ਚਾਹੀਦੀ ਆ ਜਿਹੜੀ ਮੰਨ ਕੇ ਚੱਲੋ ਤੁਸੀਂ ਦੋ ਤਿੰਨ ਕਿੱਲੋ ਵੀ ਪਾਓ ਤਾਂ ਉਹ ਐਨਰਜੀ ਉਹਦੀ ਨਾਰਮਲ ਫੀਡਾਂ ਦੇ ਮੁਕਾਬਲੇ ਪੰਜ ਛੇ ਕਿੱਲੋ ਦਾ ਕੰਮ ਕਰੇ, ਉਹ ਦੁੱਗਣਾ ਕੰਮ ਕਰੇ। ਘੱਟ ਤੋਂ ਘੱਟ ਚੀਜ਼ ਪਾ ਕੇ ਜ਼ਿਆਦਾ ਤੋਂ ਜ਼ਿਆਦਾ ਕੰਮ ਲੈਣ ਦੀ ਕੋਸ਼ਿਸ਼ ਕਰੀਏ। ਇਹਨੂੰ ਆਪਾਂ ਜਿਵੇਂ ਪੰਜੀਰੀ ਦੀ ਗੱਲ ਕਹਿੰਦੇ ਹਾਂ, ਆਪਾਂ ਪੰਜੀਰੀ ਦੇ ਪੰਜੀਰੀ ਵਾਲਾ ਕੰਮ, ਉਹ ਚੀਜ਼ ਵੀ ਭਾਰੀ ਹੈ ਜੀ, ਥੋੜ੍ਹੀ ਜਿਹੀ ਵੀ ਕੰਮ ਕਾਫੀ ਕਰਦੀ ਹੈ, ਠੀਕ ਹੈ। ਹੁਣ ਇਹਦੇ ਨਿਊਟ੍ਰੀਸ਼ਨਲ ਫੈਕਟ ਨੇ ਜਿਹੜੇ ਉਹ ਬਹੁਤ ਵਧੀਆ ਨੇ ਦੂਜੀਆਂ ਨਾਰਮਲ ਫੀਡਾਂ ਜਿਹੜੀਆਂ ਆਪਾਂ ਹੁਣ ਇਹਦਾ ਸਮੱਸਿਆ ਵੀ ਇਹ ਰਹਿੰਦੀ ਹੈ ਨਾ, ਸਾਢੇ ਬਾਈ ਸੌ ਰੇਟ ਹੈ ਟ੍ਰਾਂਜੀਸ਼ਨ ਪਲੱਸ ਦਾ ਇਸ ਟਾਈਮ, ਠੀਕ ਹੈ। ਅਗਲਾ ਕਹਿੰਦਾ ਵੀ ਇੰਨੀ ਮਹਿੰਗੀ ਕਾਹਤੋਂ? ਇੰਨੀ ਮਹਿੰਗੀ ਹੋਣ ਦਾ ਕਾਰਨ ਇਹ ਹੈ ਕਿ ਜੇ ਨਾਰਮਲ ਤੁਸੀਂ ਫੀਡ ਪਾ ਰਹੇ ਹੋ, ਸੋਲਾਂ ਸੌ ਸਤਾਰਾਂ ਸੌ ਵਾਲੀ ਫੀਡ ਪਾ ਰਹੇ ਹੋ, ਉਹਦੇ ਨਾਲੋਂ ਦੁੱਗਣੀ ਪਾਵਰ ਵਾਲਾ ਕੰਮ ਕਰਨਾ ਹੁੰਦਾ। ਇਹਨੇ ਘੱਟ ਤੋਂ ਘੱਟ ਚੀਜ਼ ਖਵਾ ਕੇ ਵੱਧ ਤੋਂ ਵੱਧ ਨਿਊਟ੍ਰੀਸ਼ਨਲ ਫੈਕਟ ਪਸ਼ੂ ਦੇ ਅੰਦਰ ਤਾਕਤ ਜ਼ਿਆਦਾ ਬਣਾਉਣੀ, ਠੀਕ ਹੈ। ਬੱਚਾ ਅੰਦਰ ਫੈਲਿਆ, ਉਨੀ ਕਿ ਦੋ ਤਿੰਨ ਕਿੱਲੋ ਫੀਡ ਜਾਣੀ ਅੰਦਰ, ਪਰ ਜੇ ਦੋ ਤਿੰਨ ਕਿੱਲੋ ਜਾਣੀ ਤਾਂ ਉਹ ਜਾਵੇ ਜਿਹੜੇ ਉਹਦੇ ਸਰੀਰ ਦੀਆਂ ਕਮੀਆਂ ਨੂੰ ਪੂਰਾ ਕਰਦੇ, ਠੀਕ ਹੈ ਜੀ। ਇਹ ਉਸ ਚੀਜ਼ ਵਾਸਤੇ ਜੀ ਸੂਣ ਤੋਂ ਦੋ ਮਹੀਨੇ ਪਹਿਲਾਂ ਦੀ ਖੁਰਾਕ ਹੈ ਜਿਹੜੀ ਉਹ ਤਿੰਨ ਕਿੱਲੋ ਦਿਨ, ਔਰ ਜਦੋਂ ਮਹੀਨਾ ਰਹਿ ਗਿਆ ਉਦੋਂ ਇਹਦੀ ਖੁਰਾਕ ਹੁੰਦੀ ਚਾਰ ਕਿੱਲੋ। ਸੂਣ ਤੋਂ ਬਾਅਦ ਇਹਦੀ ਜਿਹੜੀ ਖੁਰਾਕ ਆ ਉਹ ਫਿਰ ਤਿੰਨ ਕਿੱਲੋ ਹੀ ਆ, ਔਰ ਨਾਲ ਜਿਹੜੀ ਤੁਸੀਂ ਵੀ ਮਿਲਕਿੰਗ ਵਾਸਤੇ ਕੋਈ ਵੀ ਚਾਹੇ ਉਹ ਅੱਠ ਹਜ਼ਾਰ ਵਰਤ ਰਹੇ ਹੋ, ਚਾਹੇ ਤੁਸੀਂ ਚਾਰ ਹਜ਼ਾਰ ਵਰਤ ਰਹੇ ਹੋ, ਜਾਂ ਤੁਸੀਂ ਕੋਈ ਹੋਰ ਦੂਜੀ ਚੀਜ਼ ਚੀਜ਼ ਜਿਹੜੀ ਵੀ ਤੁਸੀਂ ਵਰਤ ਰਹੇ ਹੋ, ਉਹ ਪਾ ਸਕਦੇ ਹੋ। ਇਹ ਸੂਣ ਤੋਂ ਬਾਅਦ ਇੱਕ ਮਹੀਨਾ ਪਾਉਣ ਦਾ ਕਾਰਨ ਕੀ ਹੈ? ਹੁਣ ਤਾਂ ਇਹ ਸਮੱਸਿਆ ਆਉਂਦੀ ਸੀ ਜੀ, ਪਹਿਲਾਂ ਤਾਂ ਬਜ਼ੁਰਗਾਂ ਦਾ ਇਹ ਹੁੰਦਾ ਸੀ ਪੰਦਰਾਂ ਵੀਹ ਦਿਨ ਬਾਅਦ ਸੇਵਾ ਸ਼ੁਰੂ ਕਰੋ ਜਦੋਂ ਪਸ਼ੂ ਸੂੰਦਾ। ਹੁਣ ਆਪਾਂ ਕਿਵੇਂ ਸ਼ੁਰੂ ਕਰ ਰਹੇ ਹਾਂ? ਹੁਣ ਆਪਾਂ ਕਰ ਰਹੇ ਹਾਂ ਜੀ ਤੁਰੰਤ ਬਾਅਦ। ਸੱਜਰ ਸੂਇਆ ਪਸ਼ੂ, ਤੀਜੇ ਦਿਨ ਲਿਆਓ ਲੇਠੀ, ਇਹਨੂੰ ਸ਼ੁਰੂ ਕਰੋ, ਕੋਈ ਨਾ ਕੋਈ ਕਾੜੇ ਦਿੱਤੇ ਨਾਲ ਦੇ ਨਾਲ ਲੇਠੀ ਸ਼ੁਰੂ ਕਰੋ, ਛੇਤੀ ਦੁੱਧ ਵਧਾਓ, ਠੀਕ ਹੈ ਜੀ। ਇਹੋ ਜਿਹਾ ਕੁਛ ਨਹੀਂ ਹੈ, ਦੁੱਧ ਵਧਾ ਲਓਗੇ ਤੁਸੀਂ, ਪਸ਼ੂ ਨੂੰ ਜੋ ਵੀ ਖੁਰਾਕ ਪਾਓਗੇ ਦੁੱਧ ਚੜ੍ਹ ਜੂਗਾ, ਇਹ ਨਹੀਂ ਗੱਲ ਵੀ ਨਹੀਂ ਚੜੂਗਾ, ਪਰ ਉਹਦੇ ਨਾਲ ਆਪਦੇ ਪਿੰਡੇ ਨੂੰ ਬਹੁਤ ਤੋੜੂਗਾ। ਪਹਿਲੇ ਪੰਦਰਾਂ ਦਿਨਾਂ ਤੋਂ ਪਹਿਲਾਂ ਪਹਿਲਾਂ ਜੇ ਤੁਸੀਂ ਸੂਣ ਤੋਂ ਬਾਅਦ ਜੇਕਰ ਤੁਸੀਂ ਪੰਦਰਾਂ ਦਿਨਾਂ ਤੋਂ ਪਹਿਲਾਂ ਹੀ ਦੁੱਧ ਉਹਦਾ ਚੜ੍ਹਾ ਲੈਂਦੇ ਨਾ, ਫੁੱਲ ਪੀਕ 'ਤੇ ਲੈ ਜਾਂਦੇ, ਤਾਂ ਉਹਦਾ ਪਸ਼ੂ ਆਪਦਾ ਵਜ਼ਨ ਤੋੜਨਾ ਸ਼ੁਰੂ ਕਰ ਦੂਗਾ, ਬਾਡੀ ਫੈਟ ਤੋੜਨਾ ਸ਼ੁਰੂ ਕਰ ਦੂਗਾ। ਉਹਦਾ ਕਾਰਨ ਕੀ ਆ? ਬੱਚੇਦਾਨੀ ਗੁਬਾਰਾ ਨਹੀਂ ਹੈਗੀ ਵੀ ਬੱਚਾ ਬਾਹਰ ਨਿਕਲ ਗਿਆ ਤੇ ਨਾਲ ਦੀ ਨਾਲ ਸੁੰਗੜ ਗਈ, ਜਿਵੇਂ ਗੁਬਾਰੇ 'ਚੋਂ ਹਵਾ ਨਿਕਲੀ ਗੁਬਾਰਾ ਫਿਰ ਇਕੱਠਾ ਹੋ ਜਾਂਦਾ, ਉਹ ਚੀਜ਼ ਨਹੀਂ ਆ। ਬੱਚੇਦਾਨੀ ਨੂੰ ਪੰਦਰਾਂ ਤੋਂ ਵੀਹ ਦਿਨ ਲੱਗਦੇ ਆ ਹੌਲੀ ਹੌਲੀ ਸ਼ੇਪ 'ਚ ਜਾਣਾ, ਪੁਰਾਣੀ ਸ਼ੇਪ 'ਚ। ਉਹਦੇ ਵਿੱਚ ਕੀ ਆ, ਹਫ਼ਤੇ ਕੁ ਬਾਅਦ ਕੜ ਚੱਲਣਾ ਸ਼ੁਰੂ ਹੁੰਦਾ, ਜਿਹੜਾ ਆਪਾਂ ਮੈਲਾ ਸੁੱਟਣਾ ਕਹਿੰਦੇ ਹਾਂ ਜਾਂ ਖੂਨ ਡਿੱਗਦਾ ਜਿਹੜਾ, ਠੀਕ ਹੈ। ਉਹ ਜਿਵੇਂ ਜਿਵੇਂ ਬੱਚੇਦਾਨੀ ਇਕੱਠੀ ਹੁੰਦੀ, ਸ਼ਰਿੰਕ ਹੁੰਦੀ ਜਾਂਦੀ ਹੈ, ਉਵੇਂ ਉਵੇਂ ਉਹਦੇ 'ਚੋਂ ਅੰਦਰਲਾ ਜਿਹੜਾ ਗੰਦ ਬਾਹਰ ਆਉਣ ਨੂੰ ਸ਼ੁਰੂ ਹੋ ਜਾਂਦਾ, ਜਿਹੜਾ ਰੈਜ਼ੀਡਿਊ ਕਹਿ ਦਿੰਦੇ ਆ, ਜਿਹੜੀ ਰਹਿੰਦ ਖੂੰਹਦ ਆ, ਠੀਕ ਹੈ ਜੀ। ਉਹ ਪੰਦਰਾਂ ਵੀਹਾਂ ਦਿਨਾਂ ਦੇ ਵਿੱਚ ਬਿਲਕੁਲ ਜਦੋਂ ਬਾਹਰ ਆ ਜਾਂਦੀ ਹੈ, ਬੱਚੇਦਾਨੀ ਪੁਰਾਣੀ ਸ਼ੇਪ 'ਚ ਆ ਜਾਂਦੀ ਹੈ, ਪਸ਼ੂ ਦੀ ਸਿਹਤ ਹੁਣ ਇਹੋ ਜਿਹੀ ਹੋ ਜਾਂਦੀ ਹੈ, ਹੁਣ ਜਿੰਨਾ ਮਰਜ਼ੀ ਖਾ ਲੇ ਉਹ ਪਚਾ ਵੀ ਸਕਦਾ, ਜਿੰਨਾ ਕੁ ਇੰਟੇਕ ਲਊਗਾ ਉਹ ਪਚਾ ਲਊਗਾ ਤਰੀਕੇ ਨਾਲ। ਉਸ ਟਾਈਮ 'ਚ ਜਾ ਕੇ ਤੁਸੀਂ ਦੁੱਧ ਵਧਾਉਣ ਜਾਓਗੇ, ਤੁਸੀਂ ਫਾਇਦੇ 'ਚ ਰਹੋਗੇ। ਉਹ ਤੁਹਾਡਾ ਪਸ਼ੂ ਤਿੰਨ ਮਹੀਨੇ ਇੱਕੋ ਜਿਹਾ ਦੁੱਧ ਦੇਊਗਾ, ਪੀਕ ਆ ਜਿਹੜੀ ਉਹਦੀ ਤਿੰਨਾਂ ਮਹੀਨਿਆਂ ਦੀ, ਨੱਬੇ ਦਿਨ ਦੀ ਪੀਕ ਰਹੂਗੀ, ਪਝੱਤਰ ਤੋਂ ਨੱਬੇ ਦਿਨ ਦੀ, ਠੀਕ ਹੈ ਜੀ। ਉਹਦੇ 'ਚ ਬੀ ਸੀ ਐਸ ਵੀ ਘੱਟ ਤੋੜੂਗਾ ਪਸ਼ੂ। ਆਪਦੇ ਪਿੰਡੇ ਦਾ ਜਿਹੜਾ ਆਪਾਂ ਕਹਿੰਦੇ ਨਾ ਵਜਨ ਤੋੜਦਾ ਜਾਂ ਹੱਡ ਨਿੱਕਾ ਵਾਸਤੇ, ਉਹਦਾ ਪਹਿਲਾ ਸਭ ਤੋਂ ਵੱਡਾ ਕਾਰਨ ਇਹੀ ਆ ਵੀ ਤੁਸੀਂ ਜਲਦੀ ਸੇਵਾ ਸ਼ੁਰੂ ਕਰ ਦਿੰਦੇ ਹੋ, ਉਹ ਵੀ ਕਿਤੇ ਨਾ ਕਿਤੇ ਪਸ਼ੂ ਵਾਸਤੇ ਹਾਨੀਕਾਰਕ ਹੁੰਦੀ ਹੈ। ਫਿਰ ਪਸ਼ੂ ਤੁਹਾਡਾ ਜੇ ਤੁਸੀਂ ਪੰਦਰਾਂ ਦਿਨਾਂ ਤੋਂ ਬਾਅਦ, ਵੀਹਾਂ ਦਿਨਾਂ ਤੋਂ ਬਾਅਦ ਦੁੱਧ ਅ, ਵਧਾਉਣੇ ਆ, ਉਹਦੇ ਵਿੱਚ ਕੀ ਆ, ਪਸ਼ੂ ਤੁਹਾਡਾ ਗੱਭਣ ਵੀ ਡੇਢ ਮਹੀਨੇ ਦੇ ਵਿੱਚ, ਦੋ ਮਹੀਨਿਆਂ ਦੇ ਵਿੱਚ ਹੋ ਜਾਏਗਾ ਤਕਰੀਬਨ। ਪਹਿਲੇ ਟੀਕੇ ਦੇ ਨਾਲ ਜਾਂ ਪਹਿਲੀ ਕ੍ਰੋਸਿੰਗ ਦੇ ਨਾਲ ਪਸ਼ੂ ਤੁਹਾਡਾ ਗੱਭਣ ਰਹਿ ਜਾਂਦਾ। ਉੱਥੇ ਆਪਾਂ ਹਜੇ ਥੋੜ੍ਹਾ ਜਿਹਾ ਕੰਮ ਘੱਟ ਕਰ ਰਹੇ ਹਾਂ। ਜੇ ਤੁਸੀਂ ਮੰਨ ਕੇ ਚੱਲੋ ਫਾਰਮਰਾਂ ਦੇ ਵਿੱਚ ਇਹ ਅਵੇਅਰਨੈਸ ਘੱਟ ਆ, ਪਤਾ ਨਹੀਂ ਵਿਸ਼ੇ ਦਾ ਵੀ, ਇੱਥੇ ਤੁਸੀਂ ਕੰਮ ਕਰ ਸਕਦੇ ਹੋ, ਠੀਕ ਆ। ਉਸ ਤੋਂ ਬਾਅਦ ਜਿਹੜੀ ਕਾਰਗਿਲ ਦੀ ਮੱਝਾਂ ਵਾਸਤੇ, ਗਾਵਾਂ ਵਾਸਤੇ ਫੀਡ ਆਉਂਦੀ ਆ, ਪੱਚੀ ਕਿਲੋ ਤੱਕ ਜਿਹੜੀਆਂ ਗਾਵਾਂ ਦੁੱਧ ਦਿੰਦੀਆਂ ਨੇ, ਠੀਕ ਆ, ਉਹਨਾਂ ਵਾਸਤੇ ਆਉਂਦੀ ਆ ਜੀ ਅੱਠ ਹਜ਼ਾਰ। ਜਿਹੜੀਆਂ ਮੱਝਾਂ ਦੁੱਧ ਦਿੰਦੀਆਂ ਨੇ, ਮੰਨ ਕੇ ਚੱਲੋ ਅੱਠ ਕਿਲੋ ਤੋਂ ਪਲੱਸ ਦੁੱਧ ਦਿੰਦੀਆਂ ਨੇ, ਪੰਦਰਾਂ ਬਾਰਾਂ ਪੰਦਰਾਂ ਤੱਕ ਦਿੰਦੀਆਂ ਨੇ, ਵੀਹ ਤੱਕ ਦਿੰਦੀਆਂ ਨੇ, ਉੱਥੇ ਆਉਂਦੀ ਆ ਚਾਰ ਹਜ਼ਾਰ। ਉੱਥੇ ਵੀ ਕਿਸਾਨਾਂ ਨੂੰ ਇਹ ਬੜਾ ਫਰਕ ਰਹਿੰਦਾ, ਪਸ਼ੂ ਪਾਲਕਾਂ ਨੂੰ ਇਹ ਬੜੀ ਚਿੰਤਾ ਰਹਿੰਦੀ ਵੀ ਇਹਦੀ ਪਾਵਰ ਤਾਂ ਨਹੀਂ ਘੱਟ। ਚਾਰ ਹਜ਼ਾਰ, ਅੱਠ ਹਜ਼ਾਰ, ਫਰਕ ਸਿਰਫ ਵੀਹ ਰੁਪਈਆਂ ਦੀ ਉਹਨਾਂ ਦੇ, ਅੱਠ ਹਜ਼ਾਰ ਦਾ ਤੇ ਚਾਰ ਹਜ਼ਾਰ ਦੇ ਪ੍ਰਾਈਸ ਦਾ ਜਿਹੜਾ ਫਰਕ ਆ, ਉਹ ਸਿਰਫ ਵੀਹ ਕੁ ਰੁਪਏ ਦਾ ਹੈ। ਹੁਣ ਚਾਰ ਹਜ਼ਾਰ ਤੇ ਅੱਠ ਹਜ਼ਾਰ ਦਾ ਨਾ ਅੱਠ ਹਜ਼ਾਰ ਤਾਂ ਕਿਹਾ ਜਾਂਦਾ ਜੀ, ਪਸ਼ੂ ਜਿਹੜੀ ਗਾਂ ਹੈ ਇੱਕ ਸੂਏ ਦਾ, ਮੰਨ ਕੇ ਚੱਲੋ ਤਿੰਨ ਸੌ ਦਸ ਦਿਨ ਦਾ ਜਾਂ ਤਿੰਨ ਸੌ ਦਾ ਦਿਨ ਦਾ ਸੂਆ ਮੰਨਦੇ ਆਪਾਂ, ਉਹਦੇ ਵਿੱਚ ਜਿਹੜਾ ਦੁੱਧ ਦਿੰਦੀ ਹੈ ਤਿੰਨ ਸੌ ਦਸ ਦਿਨ ਦੇ ਵਿੱਚ ਉਹ ਪੱਚੀ ਕਿਲੋ ਦੀ ਐਵਰੇਜ ਦੇ ਹਿਸਾਬ ਨਾਲ ਸਤੱਤਰ ਸੌ ਪੰਜਾਹ ਲੀਟਰ ਦੁੱਧ ਦਿੰਦੀ ਹੈ। ਤਾਂ ਕਰਕੇ ਇਹਨੂੰ ਅੱਠ ਹਜ਼ਾਰ ਤਾਂ ਕਿਹਾ ਜਾਂਦਾ ਕਿ ਅੱਠ ਹਜ਼ਾਰ ਲੀਟਰ ਦੇ ਆਸ-ਪਾਸ ਦੁੱਧ ਦਿੰਦੀ ਹੈ। ਇਹਨੂੰ ਅੱਠ ਹਜ਼ਾਰ ਲੀਟਰ ਆ ਐਮ ਜੀ ਅੱਠ ਹਜ਼ਾਰ ਆਪਾਂ ਕਹਿ ਦਿੰਦੇ ਮਿਲਕ ਜਾਂਦਾ। ਜਿਹੜੀ ਮੱਝਾਂ ਵਾਲੀ ਆ, ਉਹ ਮੱਝ ਇੱਕ ਸੂਏ ਦਾ ਚਾਰ ਹਜ਼ਾਰ ਔਸਤਨ ਦੁੱਧ ਦਿੰਦੀ ਹੈ ਐਵਰੇਜ, ਹੁਣ ਆਪਾਂ ਤਾਂ ਚਾਰ ਹਜ਼ਾਰ ਕਹਿੰਦੇ ਹਾਂ। ਇਹਦਾ ਪਾਵਰ ਨਾਲ ਕੋਈ ਲੇਖਾ ਲੇਖਾ ਜੋਖਾ ਨਹੀਂ ਹੈਗਾ। ਹਾਂ, ਮੱਝਾਂ ਵਾਲੀ ਜਿਹੜੀ ਫੀਡ ਆ, ਉਹਦੇ ਵਿੱਚ ਫੈਟ ਜ਼ਿਆਦਾ ਹੁੰਦਾ ਉਹਦੇ, ਕਿਉਂਕਿ ਮੱਝ ਦੀ ਦੁੱਧ ਦੇ ਨਾਲ ਨਾਲ ਆਪਾਂ ਨੂੰ ਫੈਟ ਜ਼ਿਆਦਾ ਜ਼ਰੂਰੀ ਹੁੰਦੀ ਹੈ, ਤਾਂ ਕਰਕੇ ਉਹਨੂੰ ਆਪਾਂ ਮੱਝਾਂ ਵਾਸਤੇ ਅੱਡ ਦਿੰਦੇ ਹਾਂ। ਦੇਣ ਨੂੰ ਅੱਠ ਹਜ਼ਾਰ ਵੀ ਦੇ ਸਕਦੇ, ਕੋਈ ਏਡੀ ਗੱਲ ਨਹੀਂ। ਪਰ ਇਹਦੇ ਨਾਲ ਕੀ ਆ, ਪਸ਼ੂ ਦਾ ਦੁੱਧ ਤਾਂ ਬਹੁਤ ਵਧੀਆ ਆਉਂਦਾ ਮੱਝਾਂ ਦੇ ਵਿੱਚ, ਫੈਟ ਨਹੀਂ ਆਉਂਦੀ। ਫੈਟ ਉਹਦਾ ਰੀਜ਼ਨ ਕੀ ਹੈ ਵੀ ਚਾਰ ਹਜ਼ਾਰ ਮੱਝਾਂ ਦੇ ਦੁੱਧ ਤੇ ਫੈਟ ਦੋਨਾਂ ਵਾਸਤੇ ਦਿੰਦੀ ਹੈ, ਠੀਕ ਹੈ। ਹੁਣ ਜੇ ਗਾਵਾਂ ਦੀ ਗੱਲ ਕਰੀਏ, ਗਾਵਾਂ ਦੀ ਐਵਰੇਜ ਫੈਟ ਤਿੰਨ ਸੱਤ, ਤਿੰਨ ਅੱਠ, ਹੱਦ ਤੋਂ ਹੱਦ ਚਾਰ, ਸਵਾ ਚਾਰ ਉਦੋਂ ਹੁੰਦੀ ਹੈ ਜਦੋਂ ਗੱਭਣਾਂ ਹੋ ਗਈਆਂ, ਤੋਕੜਾਂ ਹੋ ਗਈਆਂ ਜਿਵੇਂ ਆਪਾਂ ਕਹਿ ਦਿੰਦੇ ਹਾਂ, ਉਹਦੇ ਚ ਆਉਂਦੀ ਹੈ ਫੈਟ। ਤਾਂ ਇਹਦੀ ਐਵਰੇਜ ਫੈਟ ਆ ਜਿਹੜੀ ਉਹ ਗਾਵਾਂ ਵਾਸਤੇ ਸੂਟੇਬਲ ਆ, ਮੱਝਾਂ ਵਾਸਤੇ ਸੂਟੇਬਲ ਨਹੀਂ ਹੁੰਦੀ। ਤਾਂ ਕਰਕੇ ਆਪਾਂ ਮੱਝਾਂ ਨੂੰ ਚਾਰ ਹਜ਼ਾਰ ਰੈਕਮੈਂਡ ਕਰਦੇ ਹਾਂ। ਦਸ ਹਜ਼ਾਰ ਤੁਹਾਡੇ ਫਾਰਮਾਂ 'ਤੇ ਪੈ ਰਹੀ ਆ, ਵੱਡੇ ਫਾਰਮਾਂ 'ਤੇ ਜਾਂ ਜਿਹਦੇ ਜਿਹਦੇ ਕੋਲ ਵੀ ਘਰਾਂ ਦੇ ਵਿੱਚ ਵੀ ਪੱਚੀ ਕਿੱਲੋ ਤੋਂ ਪਲੱਸ ਵਾਲਾ ਜਾਨਵਰ ਹੈਗਾ, ਉੱਥੇ ਦਸ ਹਜ਼ਾਰ ਫੀਡ ਪੈ ਰਹੀ ਆ। ਇੱਕ ਫੀਡ ਕੰਪਨੀ ਨੇ ਕੁਛ ਕੁ ਟਾਈਮ ਪਹਿਲਾਂ, ਡੇਢ ਕੁ ਮਹੀਨਾ ਪਹਿਲਾਂ ਲਾਂਚ ਕੀਤੀ ਹੈ ਜੀ ਪ੍ਰਗਤੀ ਪਲੱਸ। ਪ੍ਰਗਤੀ ਪਲੱਸ ਜਿਹੜੀ ਫੀਡ ਹੈ, ਉਹ ਫੀਡ ਹੈਗੀ ਆ ਜਿਹੜੀਆਂ ਦਸ ਬਾਰਾਂ ਕਿਲੋ ਤੱਕ, ਤੇਰਾਂ ਕਿਲੋ, ਚੌਦਾਂ ਕਿਲੋ ਤੱਕ ਫੱਦ ਜਿਹੜੀਆਂ ਗਾਵਾਂ ਦੁੱਧ ਦਿੰਦੀਆਂ ਨੇ, ਜਿਹੜੀਆਂ ਪੰਜ ਛੇ ਕਿਲੋ ਤੱਕ, ਸੱਤ ਕਿਲੋ ਤੱਕ ਮੱਝਾਂ ਦੁੱਧ ਦਿੰਦੀਆਂ, ਉਹਨਾਂ ਵਾਸਤੇ ਪ੍ਰਗਤੀ ਪਲੱਸ ਹੁੰਦੀ ਹੈ ਜੀ। ਉਹਦਾ ਜਿਹੜਾ ਪ੍ਰਾਈਸ ਦਾ ਡਿਫਰੈਂਸ ਆ, ਰੇਟ ਦਾ ਡਿਫਰੈਂਸ ਆ, ਅੱਠ ਹਜ਼ਾਰ ਦੇ ਨਾਲੋਂ ਦੋ ਸੌ ਰੁਪਏ ਦਾ ਫਰਕ ਆ, ਉਹ ਦੋ ਸੌ ਰੁਪਏ ਘੱਟ ਕੇ, ਠੀਕ ਹੈ ਜੀ। ਜੇ ਮੰਨ ਕੇ ਚੱਲੋ ਤੁਹਾਡੇ ਕੋਲ ਕੋਈ ਪਸ਼ੂ ਘੱਟ ਦੁੱਧ ਵਾਲਾ ਹੈਗਾ, ਤੁਸੀਂ ਉਹ 'ਤੇ ਪ੍ਰਗਤੀ ਪਲੱਸ ਵੀ ਲੈ ਸਕਦੇ, ਕੋਈ ਸਮੱਸਿਆ ਨਹੀਂ ਹੈਗੀ। ਪਰ ਅਸੀਂ ਜਿਹੜੀ ਆ ਜ਼ਿਆਦਾ ਜਿਹੜੀ ਆਪਣੀ ਅੱਠ ਹਜ਼ਾਰ ਤੇ ਚਾਰ ਹਜ਼ਾਰ ਫੀਡ ਦੇ ਵਿੱਚ ਜ਼ਿਆਦਾ ਚੱਲਦੀ ਹੈ, ਠੀਕ ਹੈ ਜੀ। ਇੱਕ ਅਚਾਰ ਤੁਹਾਨੂੰ ਰਾਏ ਆ ਜੀ, ਅਚਾਰ ਜਿਹੜੇ ਘਰਾਂ ਕੋਲ ਪਸ਼ੂ ਸੱਤ ਅੱਠ ਦਸ ਜਾਂ ਜਿਹੜਾ ਹੋਰ ਗਾਂਹ ਜਾਣਾ ਚਾਹੁੰਦਾ ਵੀ ਭਾਈ ਹੁਣ ਮੈਂ ਡੇਅਰੀ ਵਾਲੇ ਕਿੱਤੇ ਨੂੰ ਅੱਗੇ ਵਧਾਉਣਾ, ਮੈਂ ਇੱਧਰ ਹੀ ਧਿਆਨ ਦੇਣਾ, ਮੈਂ ਖੇਤੀ ਵੀ ਕਰੂੰਗਾ ਪਰ ਮੈਂ ਡੇਅਰੀ ਵਾਲਾ ਕਿੱਤਾ ਮੇਰਾ ਸਹਾਇਕ ਧੰਦੇ ਦੀ ਬਜਾਏ ਇਹ ਮੇਨ ਧੰਦਾ ਬਣੂਗਾ, ਖੇਤੀ ਚਾਹੇ ਮੇਰਾ ਸਹਾਇਕ ਧੰਦਾ ਬਣੇ। ਉਹਦਾ ਕਾਰਨ ਵੀ ਹੈ ਜੀ ਇੱਕ, ਅੱਜ ਦੇ ਸਮੇਂ ਦੇ ਵਿੱਚ ਤੁਸੀਂ ਇਹ ਇਹ ਦੇਖੋ ਵੀ ਤੁਹਾਡੇ ਕੋਲ ਸੀਰੀ ਹੈਗਾ, ਤੁਸੀਂ ਸੀਰੀ ਦੇ ਸਿਰ 'ਤੇ ਖੇਤੀ ਛੱਡ ਸਕਦੇ ਹੋ, ਸੀਰੀ ਦੇ ਸਿਰ 'ਤੇ ਤੁਸੀਂ ਪਸ਼ੂਆਂ ਦਾ ਕਿੱਤਾ ਨਹੀਂ ਛੱਡ ਸਕਦੇ। ਉਹਦਾ ਕਾਰਨ ਹੈ ਕਿਉਂਕਿ ਖੇਤੀ ਦੇ ਚੱਕਰ ਖੇਤੀ ਇੱਕੇ ਦਮ ਕੋਈ ਰੰਗ ਨਹੀਂ ਵਿਖਾਉਂਦੀ, ਤੁਹਾਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ। ਪਸ਼ੂਆਂ ਦੇ ਸਾਹ ਵਾਲੀ ਚੀਜ਼ ਦੇ ਵਿੱਚ ਨਾ ਦਿੱਕਤ ਬੜੀ ਛੇਤੀ ਆਉਂਦੀ ਆ। ਹੁਣ ਮੰਨ ਕੇ ਚੱਲੋ ਅਸੀਂ ਦੇਖਦੇ ਸੀ ਪਹਿਲਾਂ ਛੋਟੇ ਫਾਰਮਾਂ 'ਤੇ ਜਾਂਦੇ ਹਾਂ, ਭਈਆ ਉਹਨਾਂ ਦੇ ਲੱਗਾ ਹੋਇਆ, ਉਹਨਾਂ ਨੇ ਪੱਠੇ ਪਾਏ ਜੀ, ਪੱਠੇ ਪਾਏ, ਉਹਨੇ ਆਪਦਾ ਹੈੱਡਫੋਨ ਲਿਆ, ਫੋਨ ਲਿਆ, ਉਹਨੇ ਆਪਦਾ ਸਾਈਡ 'ਤੇ ਮੰਜੀ ਲਾ ਲੈਣੀ, ਉਹਨੇ ਉਹ ਵੀ ਆਪਾਂ ਨੋਰਮਲ ਮਾਲਕ ਦਾ ਮਾਲਕ ਦਾ ਰੋਲ ਜਾਂ ਜਿਵੇਂ ਆਪਣਾ ਆਪ ਦਾ ਰੋਲ ਕਹਿ ਲਈਏ ਵੀ ਆਪਾਂ ਕਾਹਤੋਂ ਇਸ ਚੀਜ਼ 'ਤੇ ਇਨਵੋਲਵ ਹੁੰਦੇ ਹਾਂ। ਆਪਾਂ ਗਏ, ਉਹੀ ਆਪਾਂ ਤਾਂ ਦੇਖਿਆ ਪਸ਼ੂ ਯਾਰ, ਵੈਸੇ ਦੇਖ ਕੇ ਲੰਘ ਗਏ, ਦੇਖਿਆ ਵੀ ਆਹ ਗਾਂ ਇੱਕ ਗੱਲ ਹੀ ਨਹੀਂ ਕਰਦੀ। ਆਪਾਂ ਲੰਘ ਗਏ ਵਾਪਸ, ਅੱਧੇ ਘੰਟੇ ਬਾਅਦ ਆਪਣੇ ਮਾਈਂਡ ਦੇ ਵਿੱਚ, ਦਿਮਾਗ ਦੇ ਵਿੱਚ ਚੱਲਦੀ ਰਹਿੰਦੀ ਆ ਵੀ ਗਾਂ ਗੱਲ ਹੀ ਨਹੀਂ ਕਰਦੀ, ਦੁਬਾਰਾ ਵੇਖ ਕੇ ਆਵਾਂਗੇ ਕੀ ਗੱਲ ਹੁਣ ਕਰਦੀ। ਜਦੋਂ ਤੁਸੀਂ ਜਾ ਕੇ ਵੇਖ ਕੇ ਆਏ, ਗੱਲ ਕਰੀ ਜਾਂਦੀ ਆ ਨੋਰਮਲ। ਜੇ ਫੇਰ ਵੀ ਅੱਧੇ ਘੰਟੇ ਬਾਅਦ ਵੀ ਜੁਗਾਲੀ ਨਹੀਂ ਕਰਦੀ, ਤੁਹਾਡੇ ਦਿਮਾਗ ਦੇ ਵਿੱਚ ਰਹਿਣੀ ਆ, ਫਿਰ ਤੁਸੀਂ ਧਿਆਨ ਰੱਖੋਗੇ, ਘੰਟਾ ਹੋਰ ਉਡੀਕੋਗੇ, ਨਹੀਂ ਜੁਗਾਲੀ ਕਰਦੀ ਤੁਸੀਂ ਡਾਕਟਰ ਸੱਦ ਲਿਆ, ਤੁਹਾਨੂੰ ਪਤਾ ਤਾਂ ਲੱਗ ਗਿਆ ਨਾ। ਸਮਾਂ ਰਹਿੰਦੇ ਕੋਈ ਵੀ ਬਿਮਾਰੀ ਉਹ ਕੰਟਰੋਲ 'ਚ ਕਰ ਸਕਦੇ ਹੋ। ਨਾਰਮਲੀ ਇਹ ਕੀ ਹੁੰਦਾ ਵੱਡੇ ਫਾਰਮਾਂ 'ਤੇ ਜਾਂ ਮਿਡ ਸਾਈਜ਼ ਫਾਰਮਾਂ 'ਤੇ, ਵੱਡੇ ਫਾਰਮਾਂ 'ਤੇ ਨਹੀਂ ਮੈਂ ਕਹਿ ਸਕਦਾ ਹਜੇ ਵੀ, ਮਿਡ ਸਾਈਜ਼ ਫਾਰਮਾਂ 'ਤੇ, ਮੱਧਵਰਗੀ ਫਾਰਮਾਂ 'ਤੇ ਇਹ ਆਉਂਦੀ ਹੈ ਗੱਲ ਕਿ ਪਸ਼ੂਆਂ ਦੇ ਹਵਾਨੇ ਦੀ ਬਿਮਾਰੀ ਦਾ, ਥਣਾਂ ਵਾਲੀ ਬਿਮਾਰੀ ਦਾ ਪਤਾ ਹੀ ਨਹੀਂ ਲੱਗਦਾ ਫਾਰਮਾਂ ਨੂੰ, ਮੈਸਟਾਈਟਸ ਜਿਹਨੂੰ ਕਹਿੰਦੇ ਆ, ਥਣੈਲਾ ਰੋਗ। ਇੱਕੇ ਦਮ ਪਤਾ ਲੱਗਾ ਵੀ ਸੋਜ ਆ ਗਈ ਹਵਾਨੇ ਨੂੰ, ਪਤਾ ਹੀ ਨਹੀਂ ਲੱਗਾ ਜੀ। ਜਦੋਂ ਡਾਕਟਰਾਂ ਉਹ ਪਸ਼ੂ ਤਿੱਲੜ ਹੋਣ ਵਾਲੀ ਨੌਬਤ ਆ ਜਾਂਦੀ ਹੈ, ਪਸ਼ੂ ਦੁੱਧ ਹੀ ਇੱਕ ਥਣ ਚੜ੍ਹ ਜਾਂਦਾ, ਸੁੱਕ ਜਾਂਦਾ, ਦੁੱਧ ਹੀ ਨਹੀਂ ਆਉਂਦਾ ਉਹਦੇ ਵਿੱਚ, ਬੰਦ ਹੋ ਜਾਂਦਾ। ਉਹ ਬਿਮਾਰੀ ਦਾ ਕਾਰਨ ਕੀ ਆ? ਇੰਨਾ ਲੇਟ ਰਿਕਵਰੀ, ਲੇਟ ਪਤਾ ਲੱਗਣਾ। ਜਦੋਂ ਲੇਟ ਪਤਾ ਲੱਗਦਾ ਆਪਾਂ ਨੂੰ, ਫਿਰ ਰਿਕਵਰੀ ਦੇ ਚਾਂਸ ਬਹੁਤ ਘੱਟ ਜਾਂਦੇ, ਥਣਾਂ ਵਾਲੀ ਬਿਮਾਰੀ ਦੇ ਚਾਂਸ। ਇਹੋ ਜਿਹੀਆਂ ਚੀਜ਼ਾਂ ਕਰਕੇ ਕਹਿੰਦੇ ਆ ਕਿ ਇਹ ਕਿੱਤੇ ਨੂੰ ਤੁਹਾਡੇ ਆਪ ਦੇ ਮਾਲਕ ਦੇ ਹੋਣ ਦੀ ਲੋੜ ਆ। ਇਹ ਮੇਨ ਧੰਦਾ ਬਣਦਾ ਜਾ ਰਿਹਾ, ਇਹ ਸਹਾਇਕ ਧੰਦਾ ਨਹੀਂ ਰਿਹਾ। ਸਹਾਇਕ ਧੰਦਾ ਹੁਣ ਸਗੋਂ ਖੇਤੀ ਹੋ ਗਈ, ਕਿਉਂਕਿ ਖੇਤੀ ਹਰ ਤਰ੍ਹਾਂ ਦੀ ਲੋੜ ਹੋ ਹਰ ਚੀਜ਼ ਦਾ ਉਹਨਾਂ ਨੂੰ ਸਾਧਨ ਚਾਹੀਦੇ ਆ। ਹਰੇਕ ਫਸਲ ਵਾਸਤੇ ਘੱਟੋ ਘੱਟ ਪੰਜ ਤੋਂ ਛੇ ਸਾਧਨ ਅਲੱਗ ਅਲੱਗ ਚਾਹੀਦੇ ਆ। ਇਹ ਇਹਦੀ ਗੱਲ ਕਰੀਏ, ਫੀਡ ਆਪਣੇ ਪਸ਼ੂਆਂ ਦੀ ਗੱਲ ਕਰੀਏ, ਇਸ ਮਾਮਲੇ ਦੇ ਵਿੱਚ ਨਿਰੰਤਰ ਚਲੋ ਵੀ ਖੋਜਾਂ ਹੋਣ ਦੇ ਨਾਲ, ਖੁਰਾਕ ਪਾਣੀ ਬਦਲਣ ਦੇ ਨਾਲ ਤੁਹਾਨੂੰ ਬਹੁਤ ਸੌਖਾ ਹੋ ਗਿਆ। ਤੁਹਾਡੇ ਕੋਲ ਪੱਠਿਆਂ ਦੀ ਕਟਾਈ ਦਾ ਨਹੀਂ ਰਿਹਾ ਗਾ। ਹੁਣ ਤੁਸੀਂ ਅਚਾਰ ਪਾ ਸਕਦੇ ਹੋ। ਅਚਾਰ ਜੇ ਵਧੀਆ ਨਾ, ਅਚਾਰ ਨਾਲੋਂ ਚੰਗੀ ਚੀਜ਼ ਹੈ ਨਹੀਂ। ਉੱਤੇ ਬਸ ਬਹਿਸ ਹੋ ਸਕਦੀ ਹੈ। ਮੰਨ ਕੇ ਚਲੋ ਮੈਂ ਕਹਿ ਰਿਹਾ ਵੀ ਅਚਾਰ ਚੰਗੀ ਚੀਜ਼ ਆ, ਤੁਹਾਡੇ ਚੋਂ ਕੋਈ ਇਹ ਵੀ ਹੋ ਸਕਦਾ ਵੀ ਸਹਿਮਤ ਨਾ ਹੋਵੇ ਕਿ ਨਹੀਂ ਜੀ, ਅਚਾਰ ਤਾਂ ਮਾੜੀ ਚੀਜ਼ ਆ, ਬੇਹੀ ਚੀਜ਼ ਆ, ਆਪਾਂ ਬੇਹੀ ਚੀਜ਼ ਕਿਵੇਂ ਖਾਵਾਂਗੇ, ਜਾਂ ਇਹ ਚੀਜ਼ ਵੀ ਹੋ ਸਕਦੀ। ਬਹੁਤ ਥਾਵਾਂ ਤੇ ਅਸੀਂ ਦੇਖਦੇ ਹਾਂ। ਆਪਾਂ ਉਸ ਬਹਿਸ ਨੂੰ ਛੱਡਦੇ ਹੋਏ ਅਸੀਂ ਇਹ ਗੱਲ ਕਹਿ ਸਕਦੇ ਹਾਂ ਕਿ ਅਸੀਂ ਜਿੰਨਾ ਕੁ ਏਰੀਆ ਦੇਖਦੇ ਹਾਂ, ਜਿੰਨਾ ਕੁ ਘੁੰਮ ਫਿਰ ਕੇ ਦੇਖਦੇ ਹਾਂ, ਜਿੰਨੇ ਕੁ ਪਸ਼ੂ ਪਾਲਕਾਂ ਨਾਲ ਦੇਖਦੇ ਹਾਂ, ਜਿੰਨਾ ਕੋਲ ਅਚਾਰ ਹੈਗਾ ਉਹ ਦੂਜਿਆਂ ਨਾਲੋਂ ਕਮਾਈ ਵੀ ਵਧੀਆ ਕਰ ਰਹੇ, ਉਹਨਾਂ ਦੇ ਪਸ਼ੂ ਬਿਮਾਰੀਆਂ 'ਚ ਵੀ ਘੱਟ ਆ। ਤੇ ਪੈਸਾ ਮੇਨ ਤਾਂ ਗੱਲ ਉਹੀ ਆ ਗਈ, ਪੈਸਾ ਆਪਾਂ ਨੂੰ ਵਧੀਆ ਆ ਰਿਹਾ ਤੇ ਪਸ਼ੂ ਆਪਣਾ ਲਾਸ 'ਚ ਨਹੀਂ ਜਾ ਰਿਹਾ। ਉਹ ਚੀਜ਼ਾਂ ਠੀਕ ਹੈ ਜੀ। ਅਚਾਰ ਦੇ ਨਾਲ ਮਿੱਠਾ ਸੋਡਾ ਜਿਹੜੇ ਅਚਾਰ ਦੇ ਰਹੇ ਆ, ਉਹ ਮਿੱਠਾ ਸੋਡਾ ਦੁੱਧ ਵਾਲੇ ਪਸ਼ੂਆਂ ਨੂੰ, ਜਿਹਨਾਂ ਨੂੰ ਅਚਾਰ ਪੈਂਦਾ, ਉਹਨਾਂ ਨੂੰ ਮਿੱਠਾ ਸੋਡਾ ਲਾਜ਼ਮੀ ਤੌਰ 'ਤੇ ਦਿੰਦੇ ਰਿਹਾ ਕਰੋ। ਉਹਦੇ ਵਿੱਚ ਡਾਈਜੈਸ਼ਨ 'ਚ ਹੈਲਪ ਮਿਲਦੀ ਹੈ, ਪੇਟ ਦਾ ਜਿਹੜਾ ਤੇਜ਼ਾਬ ਆ ਉਹ ਵਾਧਾ ਘਟਦਾ ਨਾ ਮੇਨਟੇਨ। ਇੱਕ ਤਾਂ ਉਹ ਹੈ ਜੀ। ਬਾਕੀ ਤੁਸੀਂ ਕੋਈ ਸਵਾਲ ਵਿੱਚੋਂ ਜਿਹੜੇ ਮੈਨੂੰ ਫੇਰ ਵੀ ਕੁਝ ਪੁਆਇੰਟ ਯਾਦ ਆਉਂਦੇ ਰਹਿਣਗੇ, ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਰਹੂੰਗਾ। ਤੁਹਾਡੇ ਕੋਈ ਸਵਾਲ ਆ ਵੀ ਜਿਹਦੀ ਵੀ ਕਿਸੇ ਨੂੰ ਸਾਨੂੰ ਜਿਹੜੀ ਆਹ ਪ੍ਰੋਬਲਮ ਆ ਜਾਂਦੀ ਹੈ, ਉਹ ਇੱਕ ਇੱਕ ਕਰਕੇ ਤੁਸੀਂ ਦੱਸ ਸਕਦੇ ਹੋ, ਮੈਂ ਉਹਨਾਂ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗਾ। ਬਾਕੀ।